ਦੇਖੋ ਸਾਡਾ ਹੁਣ ਘਰੇ ਆ, ਪੈਲੀ ਵਿੱਚ ਆਏ ਆ। ਮੱਡ ਵਾਹ ਕੇ ਪਹਿਲਾਂ ਆਏ ਆ, ਉੱਥੋਂ ਪਹਿਲਾਂ ਕਣਕ ਵੱਢ ਕੇ ਆਏ ਆ ਤੇ ਹੁਣ ਅਸੀਂ ਪੈਲੀ ਵਿੱਚ ਗੇੜਾ ਮਾਰਨ ਲੱਗਾ ਹੁਣ ਫੇਰ ਆਪਣੀ ਪੈਲੀ ਲਾਗੇ। ਤੇ ਬੱਤੀ ਆਉਣ ਨਹੀਂ ਡਈ ਜੇ ਬੱਚਾ ਕਹਿੰਦਾ ਆ ਤੇ ਆਪਾਂ ਆਹ ਵੱਢ ਲਈ ਆ। ਆਹ ਜਿਹੜੀ ਵੱਢ ਲਈ ਜ਼ਮੀਨ ਆਪਾਂ। ਤੇ ਆਹ ਆਪਣੇ ਪੱਠੇ ਆ, ਪੱਠੇ ਥੋੜ੍ਹੇ ਬਹੁਤੇ ਉੱਗੇ ਆ, ਇੱਕ ਇੱਧਰ ਬੀਜੇ ਆ, ਇਹ ਆਪਾਂ ਗੁਆਂਢੀਆਂ ਲਾਏ ਇੱਧਰ ਪੱਠੇ ਆਪਣੇ। ਆਹ ਗੰਢੇ ਲਾਏ ਜੀ ਆਪਾਂ। ਆਹ ਆਪਣੀ ਮੋਟਰ ਆ ਤੇ ਉਹ ਸਾਡਾ ਪਿੰਡ, ਆਹ ਸਾਡਾ ਪਿੰਡ ਆ ਤੇ ਉਹ ਸਾਡਾ ਗੁਰਦੁਆਰਾ ਵਾ, ਗੁਰਦੁਆਰਾ। ਹਾਂਜੀ, ਇਹ ਸਾਡਾ ਗੁਰਦੁਆਰਾ ਵਾ। ਤੇ ਹੁਣ ਚੱਲਿਆ ਮੈਂ ਆਪਣੇ ਘਰ ਨੂੰ। ਹੁਣ ਮੈਂ ਘਰੇ ਚੱਲਿਆ ਵਾਂ ਜੀ। ਹਾਂਜੀ, ਮੈਂ ਕਿਹਾ ਪਿੰਡ ਲਾਗੇ ਗੇੜਾ ਮਾਰ ਲਿਆ ਹੋਣਾ ਆਪਾਂ। ਹੁਣ ਮੱਡ ਦੇ ਵਿੱਚ ਜਿਹੜੀ ਇੱਕ ਕਿੱਲਾ ਰਹਿ ਗਿਆ ਕਣਕ ਵਢਾਉਣ ਵਾਲਾ, ਹੁਣ ਮੈਂ ਕਿਹਾ ਚੱਲ ਉਹ ਵਢਾ ਲਈਏ, ਹੈ ਨਾ। ਤੇ ਟਰਾਲਾ ਆਪਣਾ ਮਿਲ ਗਿਆ ਫੇਰ, ਟਰਾਲਾ ਮਿਲ ਗਿਆ ਵਾ। ਹੁਣ ਮੈਂ ਲੱਗਾ ਵਢਾਉਣ ਕਣਕ, ਜਿਹੜਾ ਕਿੱਲਾ ਰਹਿ ਗਿਆ ਆਪਣਾ। ਗਾਇਸ, ਹੁਣ ਮੈਂ ਆ ਗਿਆ ਵਾਂ ਮੰਡੀ 'ਚੋਂ। ਮੰਡੀਓਂ ਹੁਣ ਮੈਂ ਆ ਗਿਆ ਘਰੇ। ਘਰੇ ਹੁਣ ਮੈਂ ਪੱਠੇ ਪੱਠੇ ਪਾਉਣ ਲੱਗਾ ਗਾਈਆਂ ਨੂੰ। ਆ ਵੇਖ, ਗਾਈਆਂ ਗਾੜੀ ਪੱਠੇ ਪਏ ਆ। ਹੁਣ ਮੈਂ ਇਹਦੇ ਵਿੱਚ ਹਰਾ ਲਾਉਣ ਲੱਗਾ ਵਾਂ। ਤੇ ਆਹ ਸਾਡੀਆਂ ਗਾਈਆਂ ਵਾ, ਆਹ ਸਾਡੀਆਂ ਗਾਈਆਂ ਵਾ, ਆਹ ਵੇਖ, ਇਹ ਸਾਡੀਆਂ ਗਾਈਆਂ ਵਾ। ਤੇ ਆਹ ਸਾਡਾ ਘਰ ਆ। ਤੇ ਹੁਣ ਮੈਂ ਵੱਢਣ ਲੱਗਾ ਪੱਠੇ, ਹਵੇਲੀ ਦੇ ਵਿੱਚ ਵੱਢਣ ਲੱਗਾ ਪੱਠੇ। ਤੇ ਨਾਲ ਹੀ ਸਾਡੇ ਘਰ ਆ, ਨਾਲ ਹੀ ਸਾਡੇ ਘਰ ਆ ਵੇਖ। ਤੇ ਆਹ ਸਾਡਾ ਟੋਕਾ, ਆਹ ਸਾਡਾ ਟੋਕਾ ਆਹ ਜਿਹੜਾ, ਤੇ ਉਹ ਸਾਡਾ ਘਰ ਆ ਆਹ ਵਾਲਾ। ਤੇ ਆਹ ਸਾਡੇ ਪੱਠੇ, ਆਹ ਸਾਡੇ ਪੱਠੇ ਆ, ਆਹ ਵੇਖ, ਇਹ ਸਾਡੇ ਪੱਠੇ ਆ। ਹੁਣ ਮੈਂ ਇੱਥੋਂ ਪੱਠੇ ਵੱਢਣ ਲੱਗਾ ਤੇ ਹੁਣ ਪੱਠੇ ਵੱਢਣ ਲੱਗਾ। ਆਹ ਸਾਡਾ ਅਮਰੂਦਾਂ ਦਾ ਰੁੱਖ ਆ, ਅਮਰੂਦਾਂ ਦਾ, ਉਹ ਵੀ ਦੋ ਅਮਰੂਦਾਂ ਦੇ ਰੁੱਖ ਆ। ਤੇ ਆਹ ਜਿਹੜਾ ਵਾ ਇਹ ਹੈਗਾ ਅੰਬਾਂ ਦਾ ਬੂਟਾ, ਅੰਬਾਂ ਦਾ ਬੂਟਾ ਏ। ਤੇ ਆਹ ਸਾਡੇ ਆਹ ਵੇਖੋ ਕਰੇਲੇ ਕਰੂਲੇ ਦੂਜੇ ਲੱਗੀ, ਕਰੇਲੇ ਲੱਗੀਆਂ ਵੱਲਾਂ, ਕਰੇਲੇ ਦੀਆਂ ਵੱਲਾਂ ਲੱਗੀਆਂ ਵਾ। ਤੇ ਆਹ ਸਾਡਾ ਹੈਗਾ ਵਾ ਅਮਰੂਦਾਂ ਦੇ ਬੂਟੇ। ਤੇ ਆਹ ਸਾਡਾ ਹੈਗਾ ਵਾ ਕਿੰਨੂਆਂ ਦਾ ਬੂਟਾ, ਕਿੰਨੂਆਂ ਦਾ ਬੂਟਾ, ਕਿੰਨੂ। ਤੇ ਆਹ ਸਾਡੇ ਨਾਰਾਂ ਦਾ ਬੂਟਾ ਵਾ, ਨਾਰਾਂ ਦਾ ਬੂਟਾ ਵਾ। ਤੇ ਆਹ ਸਾਡਾ, ਅਸੀਂ ਹੁਣ ਹੈਗੇ ਆ ਘਰੇ, ਅਸੀਂ ਆਏ ਹੁਣ ਘਰੇ। ਤੇ ਆਹ ਮੇਰੀ ਬੀਬੀ ਬੈਠੀ ਆ, ਆਹ ਮੇਰੀ ਬੀਬੀ ਬੈਠੀ ਆ, ਆਹ ਫੋਨ ਵੇਖਣ ਦੇ। ਹਾਂਜੀ, ਤੇ ਟਰੈਕਟਰ ਆਪਣਾ ਆ, ਮੋਟਰਸਾਈਕਲ ਆਪਣੇ ਆ ਵਾ, ਟਰੈਕਟਰ ਆਪਣਾ ਆ ਵਾ। ਦਾਣੇ ਸੁੱਟ ਕੇ ਆਪਾਂ ਘਰੇ ਆ ਗਏ ਆ। ਆਹ ਵੇ, ਆਹ ਸਕੂਲ ਵਾਲੀ ਗੱਡੀ ਆਪਣੀ, ਮੇਰਾ ਪਾਪਾ ਜੀ ਗੱਡੀ ਲੈ ਕੇ ਆਏ ਨੇ ਸਕੂਲੋਂ। ਤੇ ਆਹ ਸਾਡੀ ਗੱਡੀ ਆ, ਆਹ ਸਾਡੀ ਗੱਡੀ ਆ ਜੀ, ਆਹ ਸਾਡੀ ਗੱਡੀ ਆ ਜੀ। ਆਹ ਵੇਖ, ਆਹ ਸਾਡੀ ਗੱਡੀ ਆ। ਤੇ ਹੁਣ ਮੈਂ ਚੱਲਿਆ ਵਾਂ, ਹੁਣ ਚੱਲਿਆ ਵਾਂ ਆਪਣੀ ਨਾਲ ਦੀ ਪੈਲੀ 'ਚ, ਆਪਣੇ ਘਰ ਦੀ ਨਾਲ ਦੀ ਪੈਲੀ। ਆਹ ਸਾਡਾ, ਆਹ ਨਾਲ ਦੀ ਸਾਡੀ ਪੈਲੀ ਘਰੇ ਟਰਾਲਾ ਹੁਣ ਵੱਢਿਆ ਚੱਲਿਆ ਵਾ। ਤੇ ਉਹ ਸਾਡੇ ਗੁਆਂਢੀ ਆ। ਤੇ ਹੁਣ ਮੈਂ ਚੱਲਿਆ ਘਰੇ, ਹੁਣ ਘਰੇ ਚੱਲੇ ਆ। ਹੁਣ ਬੂਹਾ ਖੋਲ੍ਹ ਲਿਆ ਵਾ। ਆਹ ਸਾਡਾ ਪਿੰਡ ਹੈ ਜੀ, ਤੇ ਉਹ ਸਾਡਾ ਸਕੂਲ ਆ, ਤੇ ਆਹ ਸਾਡਾ ਛੱਪੜ ਆ। ਆਹ ਸਾਡਾ ਘਰ, ਇੱਕ ਘਰ ਬਣ ਡਿਆ ਵਾ ਸਾਡੇ ਸਰਪੰਚ ਦਾ। ਹਾਂਜੀ, ਸਰਪੰਚ ਦਾ ਘਰ ਬਣ ਡਿਆ ਵਾ। ਆਹ ਹਵੇਲੀ ਆ ਜੀ, ਇਹ ਹਵੇਲੀ ਕਿਸੇ ਦੀ ਆ ਜੀ, ਆਪਣੇ ਗੁਆਂਢੀਆਂ ਦੀ ਹਵੇਲੀ ਆ ਜੀ ਇਹ। ਹਾਂਜੀ, ਤੇ ਉਹ ਸਾਡੀ ਜਿੰਮ ਆ ਜੀ, ਉਹ ਸਾਹਮਣੇ ਜਿਹੜੀ ਆ, ਉਹ ਸਾਡੀ ਜਿੰਮ ਆ ਜੀ। ਤੇ ਸਾਡੇ ਵੀਰ ਹੁਣ, ਆਹ ਵੀਰ ਹੁਣ ਤੂੜੀ ਸੁਟਾਉਣ ਡਏ ਆ। ਤੇ ਆਹ ਸਾਡਾ ਸਕੂਲ, ਆਹ ਸਾਡਾ ਗੁਰਦੁਆਰਾ ਜੀ। ਹੁਣ ਮੈਂ ਆਇਆ ਗੁਰਦੁਆਰੇ, ਹੁਣ ਮੈਂ ਆਇਆ ਗੁਰਦੁਆਰੇ, ਹੁਣ ਮੈਂ ਗੁਰਦੁਆਰੇ ਆ ਗਿਆ ਜੀ। ਹਾਂਜੀ, ਆਹ ਗੁਰਦੁਆਰਾ ਵਾ। ਹੈਂ, ਇਹ ਸਾਡਾ ਸਕੂਲ, ਆਹ ਸਾਡੀ ਸਕੂਲ ਦੀ ਬੱਸ ਆ, ਇਹ ਗੁਰਦੁਆਰਾ ਸਾਡਾ, ਆਹ ਸਾਡਾ ਗੁਰਦੁਆਰਾ ਜੀ।